ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਠੀਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਦੋਸਤੋ, ਪਿਛਲੇ 1-2 ਮਹੀਨਿਆਂ ਤੋਂ ਪੰਜਾਬ ਦੇ ਉੱਤੇ ਬਹੁਤ ਹੀ ਜ਼ਿਆਦਾ ਮਾੜਾ ਕਸ਼ਟ ਸੀਗਾ, ਜੋ ਪਹਿਲਾਂ ਹੜ੍ਹਾਂ ਨੇ ਮਾਰ ਪਾਈ, ਉਸ ਤੋਂ ਬਾਅਦ ਪੰਜਾਬ ਦੇ ਜੋ ਮੰਨੇ ਪਰਮੰਨੇ ਚਿਹਰੇ ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ ਜੀ ਤੇ ਵਰਿੰਦਰ ਘੁੰਮਣ ਜੀ, ਜਿਨ੍ਹਾਂ ਦਾ ਡੈਥ ਹੋਈ, ਜੋ ਅਕਾਲ ਚਲਾਣਾ ਕਰ ਗਏ, ਤੇ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ। ਤੇ ਕਾਫੀ ਟਾਈਮ ਤੋਂ ਆਪਾਂ ਨੇ ਕੋਈ ਵੀ ਵਲੌਗ ਅਪਲੋਡ ਨਹੀਂ ਕੀਤਾ, ਕਿਉਂਕਿ ਹੜ੍ਹਾਂ ਦੇ ਦਿਨਾਂ ਦੇ ਵਿੱਚ ਹਾਲਾਤ ਹੀ ਇੱਦਾਂ ਦੇ ਬਣੇ ਹੋਏ ਸੀ ਕਿ ਦਿਲ ਹੀ ਨਹੀਂ ਕੀਤਾ ਕੋਈ ਵੀਡੀਓ ਬਣਾਈਏ ਇੱਦਾਂ ਦੀ। ਤਾਂ ਇਸ ਕਰਕੇ ਹੁਣ ਥੋੜ੍ਹਾ ਬਹੁਤਾ ਹਾਲਾਤ ਪੰਜਾਬ ਦੇ ਚੰਗੇ ਹੋਏ ਆ ਤੇ ਸੋਚਿਆ ਚਲੋ ਪਹਿਲੇ ਦਿਨ ਖੇਤ ਤੋਂ ਹੀ ਆ ਕੇ ਵਲੌਗ ਸ਼ੁਰੂ ਕਰਦੇ ਹਾਂ। ਤੇ ਖੇਤ ਆਪਾਂ ਆਏ ਆ ਦੋਸਤੋ, ਪੱਠੇ ਬੀਜਣੇ ਅੱਜ, ਜੋ ਕਿ ਬਰਸੇਮ ਦੇ ਪੱਠੇ ਬੀਜਾਂਗੇ। ਤਾਂ ਇੱਧਰ ਜ਼ਮੀਨ ਆਪਣੀ ਬਣੀ ਹੋਈ ਆ, ਇਹਦੇ ਵਿੱਚ ਜਿੱਥੇ ਕੋਈ ਉੱਚੀ ਨੀਵੀਂ ਜਗ੍ਹਾ ਆ, ਉਹਨੂੰ ਪੱਧਰ ਕਰਾਂਗੇ ਜੰਦਰੇ ਨਾਲ। ਤੇ ਉਸ ਤੋਂ ਬਾਅਦ ਪਾਣੀ ਲਗਾ ਕੇ ਸ਼ਾਮ ਤੱਕ ਇਹਦੇ ਤੇ ਬੀਜ ਸਿੱਟਾਂਗੇ ਤੇ ਬਰਸੇਮ ਦੇ ਪੱਠੇ ਜੋ ਆਪਣੇ ਸਿਆਲ ਦੇ ਬੀਜੇ ਜਾਣਗੇ। ਝੋਨਾ ਇੱਧਰ ਆਪਣਾ ਨਿਸਰਿਆ ਹੋਇਆ ਆ, ਕਿਉਂਕਿ ਬਾਸਮਤੀ ਝੋਨਾ ਆ, ਲੇਟ ਆ, ਇਸ ਕਰਕੇ ਜੋ ਦੂਸਰੇ ਖੇਤ 14 ਝੋਨਾ ਲਗਾਇਆ ਆ, ਤਕਰੀਬਨ ਤਕਰੀਬਨ ਪੱਕ ਚੁੱਕਿਆ ਆ ਤੇ ਅੱਜ ਜਾਂ ਕੱਲ੍ਹ ਤੱਕ ਵੱਢਾਂਗੇ ਝੋਨਾ। ਤੇ ਇਸੇ ਤਰ੍ਹਾਂ ਹੁਣ ਜਿਵੇਂ ਜਿਵੇਂ ਸਮਾਂ ਮਿਲੇਗਾ, ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਦੀ ਕਰਦੇ ਰਹਾਂਗੇ। ਤੇ ਵੀਡੀਓ ਨਾਲ ਐਂਡ ਤੱਕ ਜੁੜ ਕੇ ਰਹਿਣਾ। ਅੱਜ ਦਾ ਦਿਨ ਦੇਖਦੇ ਹਾਂ ਕਿੱਦਾਂ ਦਾ ਗੁਜ਼ਰਦਾ ਹੈ। ਤੇ ਦੇਖ ਸਕਦੇ ਹੋ, ਕਮਾਂਦ ਲਗਾਇਆ ਸੀ, ਬਾਰਿਸ਼ਾਂ ਤੇਜ਼ ਹੋਣ ਕਰਕੇ ਕਮਾਂਦ ਵੀ ਡਿੱਗ ਚੁੱਕਿਆ ਹੈ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ ਆਪਣੇ ਅੱਜ ਦੇ ਦਿਨ ਦੀ, ਜੋ ਖੇਤ ਦਾ ਕੰਮ ਕਾਰ, ਕਿਉਂਕਿ ਹਾਲਾਤਾਂ ਨੂੰ ਦੇਖਦੇ ਹੋਏ ਕੋਈ ਵੀ ਜ਼ਿਆਦਾ ਆਪਾਂ ਕੰਮ ਨਹੀਂ ਕਰ ਪਾਏ, ਪਰ ਹਾਲਾਤ ਵਾਹਿਗੁਰੂ ਕਿਰਪਾ ਕਰਨ, ਇਸ ਤੋਂ ਬਾਅਦ ਚੰਗੇ ਰਹਿਣ, ਪੰਜਾਬ ਤੇ ਕੋਈ ਵੀ ਕਸ਼ਟ ਨਾ ਆਏ ਜੋ ਪੰਜਾਬ ਨੂੰ ਦੁੱਖ ਦੇ ਵਿੱਚੋਂ ਗੁਜ਼ਰਨਾ ਪਏ। ਤੇ ਵੀਡੀਓ ਨਾਲ ਜੁੜੇ ਰਹਿਣਾ। ਆ ਜਾਓ। ਤਾਂ ਦੋਸਤੋ, ਫਾਦਰ ਸਾਹਿਬ ਲੈ ਕੇ ਆ ਗਏ ਜੰਦਰਾ, ਜੋ ਵੱਟਾਂ ਬੰਨੇ ਪਾਉਣੇ ਆ। ਤੇ ਵੱਟਾਂ ਬੰਨੇ ਪਾਉਣੇ ਆ ਇਸ ਲਈ ਕਿਉਂਕਿ ਵਿੱਚ ਥੋੜ੍ਹੀ ਬਹੁਤੀ ਘਰੇ ਖਾਣ ਲਈ ਸਬਜ਼ੀ ਵੀ ਲਗਾਵਾਂਗੇ।
ਦੇਖ ਸਕਦੇ ਹੋ, ਹੁਣ ਆਪਾਂ ਪਾਉਂਦੇ ਆਂ ਵੱਟਾਂ। ਵੱਟਾਂ ਬਣਾ ਲਈਆਂ ਆਪਾਂ, ਦੇਖ ਸਕਦੇ ਹੋ। ਇਹ ਖਾਲੀਆਂ ਬਣਾਈਆਂ ਜਿੱਥੇ ਆਪਾਂ ਆਲੂ ਲਾਵਾਂਗੇ, ਮਟਰ ਲਾਵਾਂਗੇ ਤੇ ਹੋਰ ਵੀ ਸਬਜ਼ੀਆਂ ਜੋ ਗਾਜਰਾਂ ਹੋ ਗਈਆਂ, ਮੇਥਰਾ ਹੋ ਗਿਆ, ਉਹਦੇ ਲਈ ਇਹ ਜਗ੍ਹਾ ਛੱਡਤੀ ਆ। ਇਹਦੇ ਵਿੱਚ ਨਿੱਕੀਆਂ ਨਿੱਕੀਆਂ ਕਿਆਰੀਆਂ ਬਣਾਉਂਦੇ ਆ। ਉਸ ਤੋਂ ਪਹਿਲਾਂ ਜਿੱਥੇ ਪੱਠੇ ਬੀਜਣੇ ਆ, ਉਸ ਜ਼ਮੀਨ ਦੇ ਵਿੱਚ ਛੱਡਦੇ ਆ ਪਾਣੀ। ਦੇਖ ਸਕਦੇ ਹੋ, ਇਹ ਜ਼ਮੀਨ ਰੋਟਾਵੇਟਰ ਨਾਲ ਵਾਹੀ ਸੀ ਤਾਂ ਕਿਤੇ ਕਿਤੇ ਲਾਈਨਾਂ ਬਣ ਚੁੱਕੀਆਂ ਆ, ਤੇ ਇਹ ਆਪਾਂ ਪਿੱਛੇ ਕਹੀ ਨਾਲ ਠੀਕ ਕਰ ਲਈਆਂ ਆ, ਜੋ ਪੱਧਰ ਕਰਤੀ ਆ, ਤੇ ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਆ, ਉਹ ਵੀ ਕਰਦੇ ਆ। ਤੇ ਤਕਰੀਬਨ ਤਕਰੀਬਨ ਜਦੋਂ ਦਾ ਝੋਨਾ ਲੱਗਾ ਆ, ਉਸ ਤੋਂ ਬਾਅਦ ਖੇਤ ਆਏ ਨਹੀਂ ਆਪਾਂ, ਤੇ ਜਿਹਦੇ ਕਰਕੇ ਅੱਜ ਪਹਿਲੇ ਦਿਨ ਆਏ ਆ, ਤੇ ਪਹਿਲੇ ਦਿਨ ਆ ਕੇ ਹੀ ਐਨ ਪੂਰਾ ਜਿੱਦਾਂ ਕਹਿ ਲਈਏ ਵੀ ਹਾਰਡ ਵਰਕ ਹੋ ਗਿਆ ਆ, ਕਿਉਂਕਿ ਪਸੀਨਾ ਵੀ ਕਾਫੀ ਆ ਗਿਆ ਆ। ਤੇ ਬਾਕੀ ਕਰਦੇ ਆ ਇਹ ਵੀ ਮਿੱਟੀ ਪੱਧਰ, ਉਸ ਤੋਂ ਬਾਅਦ ਪਾਣੀ ਛੱਡ ਦਾਂਗੇ। ਪਾਣੀ ਛੱਡ ਕੇ ਫਿਰ ਜਿਵੇਂ ਹੀ ਪਾਣੀ ਥੋੜ੍ਹਾ ਥੋੜ੍ਹਾ ਘੱਟ ਜਾਏਗਾ ਤੇ ਬੀਜ ਸਿੱਟ ਕੇ ਤੇ ਪੱਠੇ ਆਪਣੇ ਬੀਜੇ ਜਾਣਗੇ। ਤੇ ਉਸ ਤੋਂ ਬਾਅਦ ਕੰਬਾਈਨ ਵਾਲਿਆਂ ਦਾ ਵੀ ਅੱਜ ਫੋਨ ਆ ਗਿਆ ਆ, ਤੇ ਜੇ ਹੋ ਸਕਿਆ ਤਾਂ ਝੋਨਾ ਵੱਢਾਂਗੇ ਤੇ ਉਹਦੀ ਵੀ ਵੀਡੀਓ ਤੁਹਾਨੂੰ ਜ਼ਰੂਰ ਦਿਖਾਵਾਂਗੇ। ਜੇ ਨਾ ਦਿਖਾ ਪਾਈ ਤਾਂ ਇਹ ਜੋ ਕੰਮ ਕਾਰ ਆ, ਇਹ ਤੁਹਾਨੂੰ ਦਿਖਾ ਦਿੱਤੇ ਆ। ਤੇ ਜਿਨ੍ਹਾਂ ਨੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਕਲਿੱਕ ਕਰਨਾ, ਤਾਂ ਜੋ ਅੱਗੇ ਤੋਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਤੇ ਕਰਦੇ ਹਾਂ ਅਗਲਾ ਕੰਮ, ਵੀਡੀਓ ਨਾਲ ਜੁੜੇ ਰਹਿਣਾ। ਤਾਂ ਲਓ ਜੀ, ਪਾਣੀ ਆਪਾਂ ਛੱਡਤਾ ਆ ਤੇ ਕਮਾਂਦ ਦੇ ਲਾਗੇ ਲਾਗੇ ਜੰਦਰੇ ਨਾਲ ਮਿੱਟੀ ਲੱਗ ਨਹੀਂ ਰਹੀ ਸੀ, ਤਾਂ ਇਸ ਕਰਕੇ ਇਹ ਮਿੱਟੀ ਜੋ ਕਹੀ ਨਾਲ ਲਾਈ ਆ, ਤਾਂ ਕਾਫੀ ਦਿਨਾਂ ਬਾਅਦ ਕਹੀ ਦਾ ਕੰਮ ਕੀਤਾ ਹੈ, ਜਿਹਦੇ ਕਰਕੇ ਪਸੀਨਾ ਬਹੁਤ ਹੀ ਜ਼ਿਆਦਾ ਆ ਗਿਆ ਆ। ਤੇ ਤਕਰੀਬਨ ਘੰਟੇ ਡੇਢ 'ਚ ਪੀਚ ਹੋ ਜਾਏਗੀ ਜ਼ਮੀਨ ਜੋ, ਤੇ ਉਸ ਤੋਂ ਬਾਅਦ ਜਿਵੇਂ ਪਾਣੀ ਸੈੱਟ ਹੋ ਜਾਏਗਾ ਤੇ ਬੀਜ ਸਿੱਟ ਕੇ ਪੱਠੇ ਆਪਣੇ ਬੀਜੇ ਜਾਣਗੇ। ਤੇ ਹੁਣ ਆਪਾਂ ਥੋੜ੍ਹਾ ਪਸੀਨਾ ਵਗੈਰਾ ਸੁਕਾ ਕੇ ਤੇ ਉਸ ਤੋਂ ਬਾਅਦ ਮੋਟਰ ਚੱਲ ਰਹੀ ਆ, ਦੇਖ ਸਕਦੇ ਹੋ। ਤੇ ਨਹਾ ਕੇ ਆਪਾਂ ਤੇ ਚੱਲਦੇ ਆਂ ਘਰ, ਤੇ ਘਰੇ ਜਾ ਕੇ ਜੋ ਰੂਟੀਨ ਦਾ ਆਪਣਾ ਕੰਮ ਆ, ਜੋ ਆਪਣੀ ਡਿਊਟੀ ਆ, ਚੱਲ ਕੇ ਬੈਠਦੇ ਆਂ ਉੱਥੇ। ਤੇ ਜਿਵੇਂ ਫਿਰ ਸਮਾਂ ਹੋਏਗਾ ਝੋਨਾ ਵੱਢਣ ਦਾ, ਤੇ ਝੋਨਾ ਅੱਜ ਵੱਢਾਂਗੇ, ਨਹੀਂ ਤਾਂ ਫਿਰ ਕੱਲ੍ਹ ਤੱਕ ਜ਼ਰੂਰ ਝੋਨਾ ਆਪਾਂ ਵੱਢ ਲੈਣਾ ਆ। ਤੇ ਅੱਜ ਦੀ ਵੀਡੀਓ ਨੂੰ ਦੋਸਤੋ ਇੱਥੇ ਕਰਦੇ ਖ਼ਤਮ।
ਤੇ ਵੀਡੀਓ ਕਿਵੇਂ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਲਾਜ਼ਮੀ ਕਰਨਾ। ਤੇ ਜਿਨ੍ਹਾਂ ਨੇ ਹਾਲੇ ਤੱਕ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦੇ ਬਟਨ ਨੂੰ ਕਰ ਲਓ ਕਲਿੱਕ, ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਰੱਬ ਰਾਖਾ।